ਸਿਮਰਾਲਾ ਦੀ ਤਹਿਸੀਲ ਦੇ ਵਿੱਚ ਵੱਡਾ ਹੰਗਾਮਾ ਉਸ ਵੇਲੇ ਹੋ ਜਾਂਦਾ ਜਦੋਂ ਕੁਝ ਲੋਕ ਉਥੇ ਪਹੁੰਚਦੇ ਨੇ ਉਹਨਾਂ ਦੇ ਵੱਲੋਂ ਨਾਰੇ ਬਾਜ਼ੀ ਕੀਤੀ ਜਾਂਦੀ ਹੈ ਤੇ ਇਲਜ਼ਾਮ ਲਗਾਏ ਜਾਂਦੇ ਨੇ ਕਿ ਜੋ ਪਟਵਾਰੀ ਚਮਨ ਲਾਲ ਹੈ ਉਸ ਦੇ ਵੱਲੋਂ ਪਿੰਡ ਮਾਨਕੀ ਦੀ ਜ਼ਮੀਨ ਦਾ ਇੰਤਕਾਲ ਕਰਵਾਉਣ ਦੇ ਬਦਲੇ 7 ਲੱਖ ਰੁਪਏ ਦੀ ਰਿਸ਼ਵਤ ਮੰਗੀ ਗਈ ਹੈ ਤੇ ਨਾਲ ਹੀ ਨਾਇਬ ਤਹਿਸੀਲਦਾਰ ਹਰੀਸ਼ ਕੁਮਾਰ ਜਿਹੜਾ ਹੈ ਉਸ ਦੇ ਨਾਲ ਮਿਲਿਆ ਹੋਇਆ ਤਾਂ ਪੀੜਤ ਪਰਿਵਾਰ ਆਪਣੇ ਸਾਥੀਆਂ ਦੇ ਨਾਲ ਇੱਥੇ ਪਹੁੰਚਦਾ ਹੈ ਹੰਗਾਮਾ ਕੀਤਾ ਜਾਂਦਾ ਹੈ ਦਫ਼ਤਰ ਦੇ ਵਿੱਚ ਨਾਰੇ ਬਾਜ਼ੀ ਤੱਕ ਕੀਤੇ ਜਾਂਦੇ ਇਸ ਮੌਕੇ ਤੇ ਪੀੜਤ ਜਸਵੀਰ ਸਿੰਘ ਅਤੇ ਸੁਦੇ ਸਾਥੀਆਂ ਦਾ ਕੀ ਕੁਝ ਕਹਿਣਾ ਹੈ ਆਓ ਸੁਣਦੇ ਹਾਂ ਕੀ ਨਾਮ ਤੁਹਾਡਾ ਜੀ ਮੈਂ ਜਦੋਂ ਮਨਜੀਤ ਸਿੰਘ ਆ ਜੀ ਮਨਜੀਤ ਸਿੰਘ ਅੱਜ ਇਹ ਇਹ ਨਰੇਬਦੀ ਕਰ ਰਹੇ ਸੀ ਸਾਡੇ ਖਲਾਬੇ ਸ਼੍ਰੀ ਬਿਸ਼ਵਪੁਰ ਦੇ ਖਲਾਬੇ ਦੀ ਮਾਮਲਾ ਹੈ ਮਾਮਲਾ ਇਹ ਹੈ ਜੀ ਮੇਰੇ ਪਿੰਡ ਤੋਂ ਮੇਰੇ ਦੋਸਤ ਨੇ ਜਸਵੀਰ ਸਿੰਘ ਤੇ ਬਲਜੀਤ ਸਿੰਘ ਇਹਨਾਂ ਦੀ ਜ਼ਮੀਨ ਦੇ ਸਬੰਧ ਵਿੱਚ ਮਾਮਲਾ ਹੈ ਇਹ ਇੰਤਕਾਲ ਦਰਜ ਹੈ ਜੀ 11/7/2024 ਦਾ ਪਹਿਲਾਂ ਇਹਦੀ ਪੜਤਾਲ ਹੋਈ ਆ ਉਹਨੇ ਮਨਜ਼ੂਰੀ ਲਈ ਪੇਸ਼ ਆ ਤ੍ਰੀਲਾ ਸਾਹਿਬ ਨਾਲ ਅਸੀਂ ਗੱਲ ਕਰੀ ਉਹ ਕਹਿੰਦੇ ਵੀ ਅਸੀਂ ਇਹਨੂੰ ਐਸਡੀਐਮ ਸਾਹਿਬ ਦੇ ਮਤਨਾਜਾ ਕਰਕੇ ਭੇਜ ਦੰਦੇ ਆ ਪਰ ਸਾਨੂੰ ਇਸ ਦਾ ਰੀਜ਼ਨ ਦੱਸਿਆ ਜਾ ਵੀ ਵੀ ਇਹਦੇ ਉੱਤੇ ਕੋਈ ਐਪਲੀਕੇਸ਼ਨ ਲੱਗਿਆ ਜਾ ਦੇ ਉਤੇ ਕੋਈ ਅਲੀਗੇਸ਼ਨ ਇੰਤਕਾਲ ਤੇ ਜੇ ਇਸੇ ਕੋਈ ਅਲੀਗੇਸ਼ਨ ਨਹੀਂ ਹੈਗਾ ਫਿਰ ਤੇ ਅੱਗੇ ਭੇਜਣ ਦਾ ਕੀ ਮੁੱਦਾ ਪਣਦਾ ਜੀ ਪਰ ਜਦੋਂ ਤੁਸੀਂ ਇੱਕ ਇਲਜ਼ਾਮ ਲਗਾ ਰਹੇ ਹੋ ਤੇ 7 ਲੱਖ ਹਾਂਜੀ ਬੜਵਾਰੀ ਨੂੰ ਮੈਂ ਪਹਿਲਾਂ ਬੜਵਾਰੀ ਕੋ ਗਿਆ ਬੜਵਾਰੀ ਨੂੰ ਮੈਂ ਪਹਿਲਾਂ 20000 ਰੁਪਏ ਦਿੱਤਾ ਵੀ ਇਹ ਸਬੰਧ ਦੇ ਵਿੱਚ ਹੀ ਉਹਨੇ 7 ਲੱਖ ਰੁਪਏ ਲੱਖ ਰੁਪਏ ਕੀਲੇ ਦੀ ਮੰਗ ਕੀਤੀ ਕਹਿੰਦਾ ਤਹਿਸੀਲਦਾਰ ਸਾਹਿਬ ਲੱਖ ਰੁਪਏ ਕੀਲਾ ਮੰਗ ਰਹੇ ਨੇ ਥੋੜਾ ਇੰਤਕਾਲ ਮਨਜ਼ੂਰ ਕਰਾ ਦਿੰਦੇ ਖਤ ਕੀਲੇ ਨਹੀਂ ਟੋਟਲ 7 ਲੱਖ ਰੁਪਏ ਫਿਰ ਸ਼ੁੱਕਰਵਾਰ ਨੂੰ ਉਹਨਾਂ ਨੇ ਬੜਵਾਰੀ ਸਾਹਿਬ ਨੇ ਮੈਨੂੰ ਕਿਹਾ ਵੀ ਸੋਮਵਾਰ ਤੁਸੀਂ ਨੰਬਰਦਾਰ ਨੂੰ ਲਿਆਓ ਮੈਂ ਥੋੜਾ ਇੰਤਕਾਲ ਮਨਜ਼ੂਰ ਕਰਾ ਦੂੰ ਸਰ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਇਸ ਵਾਰ ਅਸ਼ੋਕਪੁਰ ਦੇ ਨਕਸਾ ਸਾਬ ਸਾਬ ਝੂਠੇ ਦਾਅਵੇ ਨੇ ਕੋਈ ਕੋਈ ਕੰਮ ਨਹੀਂ ਹੁੰਦਾ ਡਬਲ ਕੁਝ ਨਹੀਂ ਆਇਆ ਜੀ ਪਹਿਲਾਂ ਵਾਲੇ ਘੱਟ ਲੈਂਦੇ ਸੀ ਹੁਣ ਵੱਧ ਗਏ ਡਬਲ ਹੋ ਗਿਆ ਆ ਕੇ ਦੇਖੋ ਬਜ਼ੁਰਗ ਕਿੰਨੇ ਪਿੱਟਦੇ ਨੇ ਜੀ ਕੋਈ ਕੰਮ ਨਹੀਂ ਹੁੰਦਾ ਔਰ ਇਹਦੇ ਤੋਂ ਬਿਨਾਂ ਨਾ ਕੋਈ ਬੁਲਾਉਣਾ ਹੁਣ ਆ ਦੇਖ ਲਓ ਤੁਸੀਂ ਇਹਦੇ ਵਿੱਚ ਜੇ ਕੋਈ ਨੁਕਸਾ ਜੀ ਤਾਂ ਮੈਨੂੰ ਦੱਸ ਦਿਓ ਮੈਂ ਦਾ ਜਵਾਬ ਦੇਇਆ ਜੇ ਕੋਈ ਨੋਟ ਨਹੀਂ ਹੈਗਾ ਦੇਖ ਲਓ ਮਨਜ਼ੂਰੀ ਲਈ ਪੇਸ਼ ਆ ਤੁਹਾਨੂੰ ਕਹਿੰਦਾ ਝੂਠਾ 3 ਵਜੇ ਦਾ ਟੈਕ ਟੈਕ ਕਰਦਾ ਹਾਂ ਤੁਹਾਨੂੰ ਕੀ ਮੰਗ ਕਰਦੇ ਮੰਗ ਕਰਦੇ ਸਾਡਾ ਇੰਤਕਾਲ ਮਨਜ਼ੂਰ ਕੀਤਾ ਜਾਵੇ ਜੀ ਅਸੀਂ ਤਾਂ ਇਹ ਮੰਗ ਕਰਦੇ ਨਹੀਂ ਅਸੀਂ ਕਹਿੰਦੇ ਅਸੀਂ ਸੁਸਾਇਡ ਨਹੀਂ ਅਸੀਂ ਤਾਂ ਨਾ ਲਾਵਾਂਗੇ ਜੀ ਇਹਨਾਂ ਦੇ ਕੋਈ ਰਿਪੋਰਟ ਕਰ ਗਿਆ ਅਸੀਂ ਇਹਨਾਂ ਦਾ ਨਾਮ ਦਾ ਜਵਾਬ ਜ਼ਿੰਮੇਵਾਰ ਕੰਮ ਨਹੀਂ ਕਰਦੇ ਦੱਸੋ ਜੀ ਅਸੀਂ ਖਰਚਾ ਕਿੱਥੋਂ ਚਲਾਈਏ ਜਦੋਂ ਕੋਈ ਆਰਥਿਕ ਤੰਗੀ ਕਰਕੇ ਕੋਈ ਮੰਨ ਲੋ ਸੁਸਾਇਡ ਕਰਦਾ ਜੀ ਤਾਂ ਅਸੀਂ ਜ਼ਿੰਮੇਵਾਰ ਇਹ ਹੋਣਗੇ ਪੈਸਾ ਨਹੀਂ ਹੈਗਾ ਜੀ ਲੋਕ ਜਵਾਬ ਨੇ ਇਹ ਗੱਲਾਂ ਮਾਰਦੇ ਨੋਰੇ ਐਤੀ ਜੀ ਬਠੇ ਹਾਂ ਜੀ ਨਾਲੋਂ ਤੁਹਾਡੇ ਜਸਵੀਰ ਸਿੰਘ ਜੀ ਕੀ ਮਾਮਲਾ ਤੁਸੀਂ ਨਾਰੇਬਾਜੀ ਕਰ ਰਹੇ ਹੋ ਸਵਰਾਪਤੀ ਦੇ ਵਿੱਚ ਕੀ ਮਾਮਲਾ ਅਸੀਂ ਜ਼ਮੀਨ ਦਾ ਇੰਤਕਾਲ ਕਰਾਉਣਾ ਜੀ ਠੀਕ ਆ ਉਹ ਇੰਤਕਾਲ ਨਹੀਂ ਜੀ ਸਾਡੇ ਨੌ ਜੜ ਰਹੇ ਹੈ ਵਿਰਾਸਾ ਤੁਹਾਡਾ ਪੈਂਡੇਟ ਆ ਮਾਨਕੀ ਜੀ ਇਸ ਦੀ ਤਾਂ ਇੰਤਕਾਲਾ ਪੂਰਾ ਮਾਮਲਾ ਠੀਕ ਹੈ ਸਾਡੇ ਡੈਡੀ 2022 ਚ ਡੈਥ ਹੋ ਗਈ ਸੀ ਜੀ ਅਸੀਂ 5 ਜਾਣੇ ਹੈਗੇ ਆ ਮਾਲਕ ਠੀਕ ਆ ਇਹਨਾਂ ਨੂੰ ਦੱਸਿਆ ਵੀ ਹੋਇਆ ਤਸੀਲਾ ਤੇ ਫਟਵਾਰੀ ਨੂੰ ਉਹ ਸਾਡੇ ਨਾਉ ਨਹੀਂ ਇਹ ਕਰ ਰਹੇ ਸਾਨੂੰ 8 ਮਹੀਨੇ ਹੋ ਗਏ ਇੱਥੇ ਗੀੜੇ ਮਾਰਦਿਆਂ ਨੂੰ ਕਿਤੇ ਦੁਪਹਿਰ ਚ ਆਉਂਦੇ ਆ ਕਿਤੇ ਕਿਵੇਂ ਓਕਣੇ ਮੋੜ ਦਿੰਦੇ ਨੇ ਜੀ ਆਏ ਨੂੰ ਸਾਡਾ ਸਾਬੂ ਕੌਤਖਾਨਾ ਆਏਨ ਖਰਾਬ ਹੋਇਆ ਪਿਆ ਲਿਮਟ ਵਾਲੇ ਸਾਡੇ ਘਰੇ ਆਉਂਦੇ ਨੇ ਠੀਕ ਆ ਸਕੂਲ ਚੋਂ ਸਾਡੇ ਬੈਂਡ ਚੋਂ ਜਵਾਕ ਲਾਤੇ ਜੀ ਸਕੂਲ ਵਾਲੀ ਚੋਂ ਤੇ ਫੇਰ ਨਹੀਂ ਸੁਣਦੇ ਸਾਡੀ ਜੀ ਜਿਹੜੀ ਤੁਸੀਂ ਜਾਬ ਲਗਾ ਰਹੇ ਹੋ ਥੋੜਾ 7 ਲੱਖ ਰਿਸ਼ਵਤ ਲੋਗੀ ਗਈ ਹਾਂ ਜੀ ਕਿਸ ਕੱਲ ਬਸ ਇਹ ਵੀ ਇੰਤਕਾਲ ਚਾੜਾਂਗੇ ਗਵਾਹੀ ਦੀ ਦੋਏ ਗਵਾਹੀ ਇਹ ਪਟਵਾਰੀ ਨੇ ਸਭ ਤੋਂ 7 ਲੱਖ ਰੁਪਏ ਕਿਉਂਕਿ ਮੇਰਾ ਬ੍ਰਦਰ ਆਸੀ ਨਾਲ ਮੇਰੀ ਭਾਬੀ ਸੀਗੀ ਆਈ ਠੀਕ ਹੈ ਜੀ ਇਹਨਾਂ ਨੇ 10000 ਰੁਪਏ ਪਟਵਾਰੀ ਨੂੰ ਦੇ ਕੇ ਵੀ ਰੱਖਿਆ ਉਹਨੇ 10 15 ਦਿਨ ਬਾਅਦ ਫੇਰ ਮੋੜਤਾ ਚਮਨ ਪਟਵਾਰੀ ਆ ਜੀ ਸਾਰੇ ਪਟਵਾਰੀ ਗਲਤ ਨਹੀਂ ਗੇ ਚਮਨ ਦਾ ਕੀ ਨਾਮ ਹੈ ਚਮਨ ਚਮਨਲਾ ਜੀ ਚਮਨ ਹਾਂ ਜੀ ਤੁਸੀਂ ਕਿੰਨੀ ਵਾਰ ਗੱਲ ਕਰਕੇ ਕਿਹਦੇ ਵਾਰ ਫਟੋ ਘਟ ਸਾਨੂੰ ਜਨਵਰੀ ਦੇ ਆਉਣੇ ਜਨਵਰੀ ਦੇ ਜੀ ਦੂਜੀ ਵਾਰ ਸੁਦੀਲ ਦਾ ਸਰਦਾਰ ਸਾਹਿਬ ਨੇ ਵੀ ਕਈ ਵਾਰ ਅਸੀਂ ਸਰੌਦੀ ਵੀ ਗਏ ਆ ਜੀ ਉੱਥੇ ਡੀਸੀ ਆਇਆ ਸੀ ਜੀ ਉੱਥੇ ਪੇਸ਼ ਹੋਈ ਉਦੋਂ ਸੁਦੀਲ ਦਾ ਸਰਦਾਰ ਸਾਹਿਬ ਨੇ ਸਾਨੂੰ ਤੋਂ ਬੁੱਕ ਕਰਤਾ ਜੀ ਹਾਂ ਸੁਦੀਲ ਦੇ ਨਾਰੇ ਪਾਤੀ ਕੀਤੀ ਸੀ ਅੱਜ ਉਹਦੀ ਚੀਜ਼ ਸੱਪ ਤੋਂ ਤੁਹਾਡਾ ਕੰਮ ਨਾ ਹੋਇਆ ਅਸੀਂ ਅੱਗੇ ਜਾ ਮੰਨੇ ਰਹਿਣਾ ਲਾਵੇਂ ਕਿ ਟਰਾਪ ਸਾਰੇ ਜ਼ਿਮੀਦਾਰ ਅਸੀਂ ਜੱਟ ਜ਼ਿਮੀਦਾਰ ਖੇਤੀਬਾੜੀਆਂ ਦੇ ਦਿਆਂਗੇ ਵੇਲੇ ਰੋਏ ਘੇੜੇ ਮਾਰਨੂੰ ਸਾਡਾ ਤਾਂ ਵੀ ਸਰਨਾ ਨਹੀਂ ਦਿੱਤੇ ਬੈਂਕ ਵਾਲੇ ਸਾਡੇ ਘਰ ਆਉਂਦੇ ਨੇ ਜਿਹਦੇ ਪੈਸੇ ਦੇਣੇ ਨੇ ਸਭ ਇੱਥੇ ਸਾਡੇ ਘਰੇ ਆਉਂਦੇ ਨੇ ਉਹ ਕਿਹਦਾ ਸਮਝਦੇ ਨੇ ਜੀ ਲਿਮਿਟ ਬਣੀ ਹੋਈ ਆ ਬੈਂਕ ਵਾਲੇ ਕਿਹੜੇ ਇਹਦਾ ਹੰਕਾਰ ਬੈ ਮੇਰਾ ਨਾਮ ਇਹ ਰਾਜਵੀਰ ਸਿੰਘ ਭੰਗੂ ਆ। ਇਹ ਕੀ ਮਾਰ ਲਾਉਣੀ ਅੱਜ ਸਮਾਗਮ ਤੇ ਇਹ ਕਿ ਨਾਂ ਦੇ ਮੱਤੇ ਕਰ ਰਹੇ। ਇਹ ਆਪਣੇ ਪਿੰਡ ਦੀ ਮਾਨਕੀ ਦੇ ਵੀਰ ਹੋਣੀ ਨੇ ਇਹਨਾਂ ਦਾ ਜ਼ਮੀਨ ਦਾ ਇੰਤਕਾਲ ਚੜਨਾ ਵੀ 9 ਮਹੀਨੇ ਤੋਂ ਅਸੀਂ ਗੇੜੇ ਮਾਰਦੇ ਆ ਨਾ ਕੋ। ਚਮਨ ਲਾਲ ਜੀ ਨੂੰ ਅਸੀਂ ਹੱਥ ਬੰਨ੍ਹ ਕੇ ਵੀ ਬੇਨਤੀ ਕੀਤੀ ਆ ਦੇਖੋ ਅਸੀਂ ਰੋਜ਼ ਆਉਣਾ ਤੁਸੀਂ ਤੁਸੀਂ ਕਹਿੰਨਾ ਦੁਸ਼ਮਣੀ ਪਾ ਕੇ ਜਾਂ ਕੋਈ ਕਿਸੇ ਨੂੰ ਬਦਨਾਮ ਕਰਕੇ ਖੁਸ਼ ਨਹੀਂ ਗਏ। ਵੀ ਚਲੋ ਜੋ ਕੰਮ ਪਿਆਰ ਨਾਲ ਹੋ ਜਾਵੇ ਉਹ ਲੜਾਈ ਨਾਲ ਕਰਕੇ ਜਾਂ ਧਰਨੇ ਲਾ ਕੇ ਉਹਦਾ ਕੋਈ ਕੰਮ ਹੱਲ ਨਹੀਂ ਹੁੰਦਾ ਠੀਕ ਹੈ ਜੀ ਗੱਲ। ਇਹਨਾਂ ਨੇ ਸਾਨੂੰ ਕੋਈ ਰਾਹ ਨਹੀਂ ਦਿੱਤਾ। ਤੇ ਕਹਿੰਦੇ ਕੁਰਸੀਨਾਮਾ ਪਟਵਾਰੀ ਸਾਹਿਬ ਨੂੰ ਤੇ ਤੁਹਾਡਾ ਫਰਜ਼ ਸੀਗਾ ਕਰਾਉਣਾ ਦਾ ਕੁਰਸੀਨਾਮਾ ਪਟਵਾਰੀ ਸਾਹਿਬ ਦਾ ਦੱਸਣ ਦਾ ਫਰਜ਼ ਨਹੀਂ ਸੀ ਤੇ ਤਸਵੀਲਦਾਰ ਸਾਹਿਬ ਨੂੰ ਅੱਜ ਅਸੀਂ ਦੱਸਿਆ ਚਮਨ ਲਾਲ ਜੀ ਚਮਨ ਲਾਲ ਤਸਵੀਲਦਾਰ ਸਾਹਿਬ ਸਾਨੂੰ ਅੱਜ ਕਹਿੰਦੇ ਤੁਸੀਂ ਦੱਸਣਾ ਸੀ ਕਹਿੰਦੇ ਤੁਹਾਨੂੰ ਪਤਾ ਨਹੀਂ ਤੁਸੀਂ ਜੱਟ ਜੀ ਵਗੈਰੋਂ ਤੁਸੀਂ ਆਪ ਦੱਸੋ ਪਟਵਾਰੀ ਨੂੰ ਨਹੀਂ ਪਤਾ ਜਿਹੜਾ ਆਪਣੀ ਪੋਸਟ ਤੇ ਆਇਆ ਉਹਨੂੰ ਵੀ ਤਾਂ ਪਤਾ ਵੀ ਆਪਾਂ ਇਹਨਾਂ ਨੂੰ ਕੁਰਸੀਨਾਮੇ ਦਾ ਦਿੱਤੀ ਏ 7 ਲੱਖ ਰੁਪਏ ਚਮਨ ਲਾਲ ਨੇ ਜੱਗੇ ਮਾਨ ਕੀ ਵੀਰਨਾਮੇ ਤੋਂ ਮੰਗਿਆ 1 ਲੱਖ ਰੁਪਏ ਕੀਲੇ ਦਾ ਮੰਗਿਆ ਜੀ ਸ਼ੁੱਕਰਵਾਰ ਨੂੰ ਇਹਨੇ ਸਾਨੂੰ ਵਾਦਾ ਕੀਤਾ ਵੀ ਮੈਂ ਥੋੜਾ ਸੋਮਵਾਰ ਨੂੰ ਨੰਬਰਦਾਰ ਸਾਹਬਾਂ ਨੂੰ ਛੁੱਟੀ ਦੀ ਮੰਗਲਵਾਰ ਨੂੰ ਦਾ ਕੰਮ ਕਰਾਂ ਵੀ ਛੁੱਟੀ ਮੰਗਲਵਾਰ ਨੂੰ ਨੰਬਰਦਾਰ ਲੈ ਵਾਜੇ ਅਸੀਂ ਸਵੇਰ ਦੇ ਹੈਰਾਨ ਹੁੰਦੇ ਆਂ ਵੀ ਜੱਟ ਹੀ ਗੱਲ ਖੇਤੀਬਾੜੀ ਵਾਲੇ ਬੰਦੇ ਐਨੇ ਬੇਲੇ ਨਹੀਂ ਇਹ ਤਾਂ ਏਸੀ ਦੀ ਬੈਟ ਨੇ ਇਹਨਾਂ ਨੂੰ ਗੱਲਾਂ ਹੁੰਦੀਆਂ ਨੇ ਜੀ ਭਗਵਾਨਤਮਾਨ ਸਰਕਾਰ ਕਹਿੰਦੀ ਹੈ ਰਿਸ਼ਵਤ ਬੰਦ ਹੋਊਗੀ ਜੱਦੇ ਐ ਨਹੀਂ ਗੰਦੇ ਨਾ ਵੀ ਇੰਨਾ ਪਾਦਾ ਰਹੇ ਰੱਬ ਦਾ ਨਾਮ ਅਸੀਂ ਆਪ ਵੋਟ ਆਮ ਆਦਮੀ ਨੂੰ ਪਾਈ ਸੀ ਅਸੀਂ ਆਪ ਵੋਟ ਕੀ ਕੀਤਾ ਸੋ ਨੰਨ ਬੰਦ ਕਰਵਾਉਂਦਾ ਕੰਮ ਕਰਕੇ ਜਿੰਨ ਬਾਲਵ ਲੱਗਦਾ ਤੁਹਾਨੂੰ ਇਹਨ ਬਾਲਵ ਪਟਵਾਰੀ ਤੇ ਤਸਦੀਲਦਾਰਾ ਹੋਰ ਵੀ ਸਾਰੇ ਕਚੈਰੀਆਂ ਨੂੰ ਮਾੜਾ ਨਹੀਂ ਕਹਿੰਦੇ ਬਹੁਤ ਚੰਗੇ ਪਟਵਾਰੀ ਵੀ ਨੇ ਪਰ ਇਹ ਕੁਝ ਗੰਦ ਗੰਦੇ ਬੰਦੇ ਨੇ ਸਾਰੇ ਗੰਦੇ ਗੰਦ ਕੀਤਾ ਇਹ ਪਿੰਡਾਂ ਦੇ ਜੱਟ ਸਾਬ ਦਾ ਸਾਰੇ ਲਿਆ ਕੇ ਖੇਤੀਬਾੜੀ ਆ ਟਾਲੀਆਂ ਨਾਰੇ ਲਾਵਾਂਗੇ ਜੀ ਕਚੈਰੀਆਂ ਕਰਦੇਗੇ ਬੰਦ ਜੇ ਇਹ ਤੇ ਦੂਆ ਮੁੰਡਾ ਦਵਾਈ ਖਾ ਕੇ ਮਰ ਕੇ ਜਿੰਮੇਵਾਰ ਇਹ ਹੋਣਗੇ ਸਾਨੂੰ ਡਾਕਟਰ ਰੀਜਨ ਕੀ ਆ ਐਪਲੀਕੇਸ਼ਨ ਇਹ ਤਾਂ ਨਹੀਂ ਆਈ ਹੋਈ ਨਾਦਰਜੀ ਐਸ ਡੀ ਐਮ ਦੇ ਕਰਕੇ ਕੰਮ 6 ਮਹੀਨੇ ਸਾਨੂੰ ਲੰਬਾ ਪਾਉਣਗੇ ਇਹ ਠੀਕ ਨਹੀਂ ਜੀ ਉਹ ਤਾਂ ਉਹ ਜਾਂਦੇ ਨੇ ਸਾਨੂੰ ਦਾਤ ਵੀ ਨੀ ਤੰਗ ਕੀਤਾ ਗਿਆ ਸਾਨੂੰ ਹਾਂਜੀ ਹਾਂਜੀ ਤੰਗ ਕਰਦੀ ਆਹੀ ਗੱਲ ਕਿ ਸਾਡੇ ਟਾਈਮ ਉਰੋ ਨਾਲੇ ਨਾਲ 10 ਲੱਖ ਵੀ ਨਹੀਂ ਤੇ ਵੀ ਯਾਰ ਇਹ ਗਰੀਬ ਬੰਦੇ ਨੇ ਜੀ ਗਰੀਬਾਂ ਨਾਲੇ ਸਾਰਾ ਧੱਕਾ ਹੁੰਦਾ بڑے ਬੰਦੇ ਦਾ ਕੰਮ ਹੁੰਦਾ ਐਮਐਲਏ ਸਾਹਿਬ ਨੂੰ ਜਹੋ ਉਹ ਵੀ ਨਹੀਂ ਕੋਈ ਕਰਦੇ ਸਭ ਰਾਲੇ ਮੇਲੇ ਨੇ ਜੀ ਸਭ ਰਾਲੇ ਮੇਲੇ ਜੀ ਜੇ ਹਲਨਾ ਹੋਏ ਮਰਨਗੇ ਉਹਦੇ ਜ਼ਿੰਮੇਵਾਰ ਇਹ ਨੇ ਠੀਕ ਹੈ ਬਈ ਹਾਂ ਜੀ ਹਾਂ ਤੇ ਦੂਜੀ ਨੰਬਰ ਗੱਲ ਅਸੀਂ ਧਰਨਾ ਲਾਵਾਂਗੇ ਬਪਣੇ ਵਾਲੇ ਅਸੀਂ ਹੈ ਨਹੀਂਏ ਵੋਟ ਉਸ ਵੀ ਇਹਨਾਂ ਨੂੰ ਪਾਈ ਗਈ ਤੇ ਇਹਨਾਂ ਨੂੰ ਵੋਟ ਪਾਈ ਦੀ ਪਰ ਅੱਜ ਅਸੀਂ ਪਸਤਾ ਰਹੇ ਆਂ ਵੀ ਆਹ ਨਾਮ ਮੇਰੇ ਨਾਲ ਦੀ ਸਾਨੂੰ ਇਹਨਾਂ ਨੂੰ ਵੋਟ ਪਾ ਕੇ ਧੰਨਵਾਦ ਜੀ ਉਥੇ ਹੀ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਨਕਾਰਦੇ ਹੋਏ ਨਾਇਬ ਤਹਿਸੀਲਦਾਰ ਹਰੀਸ਼ ਕੁਮਾਰ ਨੇ ਕਹਿਆ ਕਿ ਅਜਿਹਾ ਕੁਝ ਵੀ ਨਹੀਂ ਹੈ ਸਾਡੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਵੀ ਰਿਸ਼ਵਤ ਜਿਹੜੀ ਹੈ ਕੰਮ ਕਰਵਾਉਣ ਬਦਲੇ ਨਹੀਂ ਮੰਗੀ ਗਈ ਹੈ ਜੋ ਸਾਡੇ ਤੇ ਇਲਜ਼ਾਮ ਲੱਗ ਰਹੇ ਨੇ ਉਹ ਝੂਠੇ ਨੇ ਸਰ ਕੀ ਨਾਮ ਦਾ ਸਰ ਮੇਰਾ ਹਰੀਸ਼ ਕੁਮਾਰਾ ਜੀ ਨੈਪਸੀਲ ਦਰਸੰਦਾਲ ਅੱਜ ਸੰਮਰਾਸ ਅੱਸੀ ਤੀਜੇ ਨਰੇਬਦੀ ਹੋਈ ਹੈ ਵਿਸ਼ਵਦ ਮੰਗਲ ਦੇ ਇਲਜ਼ਾਮ ਲੱਗੇ ਨੇ ਫਟਵਾਰੀ ਵੱਲੋਂ ਤੇ ਤਸੀਲ ਅਸਤ ਤੋਂ ਵੀ ਜੋਨੀ ਜਾਂਣ ਲੱਗੇ ਕੀ ਗੱਲ ਹੈ ਨਹੀਂ ਮੰਨੂ ਇਸ ਬਾਰੇ ਮੈਂ ਆਪਣੇ ਰੂਮ 'ਚ ਬੈਠਾ ਹੈਗਾ ਬਾਰ ਜੋ ਵੀ ਪਬਲਿਕ ਇਕੱਠੀ ਹੋਈ ਹੈ ਉਹ ਪਟਵਾਰੀ ਦਾ ਨਾਮ ਲੈ ਰਹੀ ਹੈ ਵੀ ਬਟ ਪਟਵਾਰੀ ਨੂੰ ਇਹ ਪਹਿਲਾਂ ਮੇਰੇ ਕੋਲ ਸਵੇਰੇ ਆਏ ਸੀਗੇ ਸਾਰੇ ਪਟਵਾਰੀ ਨੂੰ ਬੁਲਾਇਆ ਸੀ ਕਾਨੂੰਗੋ ਵੀ ਸਾਰੇ ਆਏ ਸੀਗੇ ਤੇ ਇਹਨਾਂ ਨੇ ਮੈਨੂੰ ਅੱਗੇ ਦੱਸਿਆ ਵੀ ਅੱਜ ਦਾ ਗੱਲ ਹੈ ਸਾਡਾ ਇੰਤਕਾਲ ਜਿਹੜਾ ਹੈਗਾ ਤੁਸੀਂ ਨਾਮ ਮંજૂર ਕਰਤਾ ਹੈ ਮੈਂ ਪਟਵਾਰੀ ਤੋਂ ਬੁਲਾਇਆ ਸੀ ਰਿਪੋਰਟ ਉਸ ਮੁਤਾਬਕ ਹੈ 23 ਤਰੀਕ ਨੂੰ ਨਾਮ ਮંજૂર ਹੋਇਆ ਹੋਇਆ ਇੰਤਕਾਲ ਔਰ ਪਟਵਾਰੀ ਦਾ ਔਰ ਕਾਨੂੰਗੋ ਸਾਹਿਬ ਦਾ ਨੋਟ ਲਿਖਿਆ ਆ ਵੀ ਇਹ ਕੁਰਸੀਗਾ ਮਤਜ਼ੀਕ ਨਹੀਂ ਹੋਇਆ ਤੇਰਾ ਨੂੰ ਕਈ ਵਾਰ ਫਲਾਣ ਤੇ ਕਿਹਾ ਨਹੀਂ ਹੋਇਆ ਇਸ ਕਰਕੇ ਮੇਰੇ ਕੋਲ ਨਾਮ ਮંજૂર ਹੋ ਚੁੱਕਾ ਹੈ ਔਰ ਉਹਨਾਂ ਕਿੜ ਪਰਵਾ ਦੇ ਇਹ ਗੱਲ ਕਹਿਣਾ ਕਿ 7 ਲੱਖ ਰੁਪਏ ਮੰਗਿਆ ਲਿਆ ਉਹਨਾਂ ਦਾ ਕਹਿਣਾ ਕਿ 7 ਲੱਖ ਰੁਪਏ ਰੋਪੇ ਕੱਲ ਇੰਤਕਾਲ ਚੜ ਜਾਵੇ ਨਹੀਂ ਜੀ ਮੇਰੇ ਕੋਈ ਐਸੀ ਵੀ ਕੋਈ ਨੌਲੇਜ ਨਹੀਂ ਹੈ ਔਰ ਨਾ ਹੀ ਇਸ ਖੇਲ ਦੇ ਵਿੱਚ ਕੋਈ ਕਿਸੇ ਤੋਂ ਪੈਸੇ ਲਿਆ ਜਾਂਦਾ ਪਟਵਾਰੀ ਬਾਰੇ ਬਾਹਰ ਜੋ ਉਹਨਾਂ ਨੇ ਕਿਹਾ ਹੈਗਾ ਮੈਨੂੰ ਉਸ ਬਾਰੇ ਇਲਜ਼ਾਮ ਬਾਰੇ ਕੋਈ ਨੌਲੇਜ ਨਹੀਂ ਹੈ ਜੇ ਮਨਨ ਲਾਲ ਪਟਵਾਰੀ ਉਸ ਤੇ ਦੋਸ਼ ਲਗਾ ਰਹੇ ਨੇ ਜੀ ਕਿ 7 ਲੱਖ ਰੁਪਏ ਮੰਗਿਆ ਲਿਆ ਤੇ ਸਾਬਤ ਉਹਨਾਂ ਦਾ ਤੁਸੀਂ ਕੀ ਕਰਦੇ ਹੋ ਮੈਨੂੰ ਦੱਸਣ ਜੀ ਉਹ ਕੋਈ ਦੇ ਨਾ ਆਪਣਾ ਕੋਈ ਸਬੂਤ ਦੇਣ ਉਹਦਾ ਸਬੂਤ ਆ ਮੈਂ ਉੱਚੇ ਅਦਾਲਤ ਨੂੰ ਭੇਜਦਾਗਾ ਪੁੱਛਦੇ ਪਹਿਲਾਂ ਵੀ ਕਹਿ ਰਹ ਕੋਈ ਵੱਲੋਂ ਕੋਈ ਜਾਣਕਾਰੀ ਪਿਆਵੀ ਹੋਵੇ ਐਲਜੀਮ ਸਾਹਿਬ ਤੋਂ ਜੀ ਹਾਂ ਜੀ ਮੈਂ ਐਲਜੀਮ ਸਾਹਿਬ ਦੇ ਨੋਟਿਸ ਲਾ ਦੇਣਾ ਹੈ ਸਾਰੀ ਗੱਲ ਸਮਰਾਲਾ ਦੀ ਤਹਿਸੀਲ ਦੇ ਵਿੱਚ ਵੱਡਾ ਹੰਗਾਮਾ ਉਸ ਵੇਲੇ ਹੋ ਜਾਂਦਾ ਜਦੋਂ ਕੁਝ ਲੋਕ ਉੱਥੇ ਪਹੁੰਚਦੇ ਨੇ ਉਹਨਾਂ ਦੇ ਵੱਲੋਂ ਨਾਰੇ ਬਾਜ਼ੀ ਕੀਤੀ ਜਾਂਦੀ ਹੈ ਤੇ ਇਲਜ਼ਾਮ ਲਗਾਏ ਜਾਂਦੇ ਨੇ ਕਿ ਜੋ ਪਟਵਾਰੀ ਚਮਨ ਲਾਲ ਹੈ ਉਸ ਦੇ ਵੱਲੋਂ ਪਿੰਡ ਮਾਨਕੀ ਦੀ ਜ਼ਮੀਨ ਦਾ ਇੰਤਕਾਲ ਕਰਵਾਉਣ ਦੇ ਬਦਲੇ 7 ਲੱਖ ਰੁਪਏ ਦੀ ਹਰੀਸ਼ਵਤ ਮੰਗੀ ਗਈਏ ਤੇ ਨਾਲ ਹੀ ਨਾਇਬ ਤਹਿਸੀਲਦਾਰ ਹਰੀਸ਼ ਕੁਮਾਰ ਜਿਹੜਾ ਉਸ ਦੇ ਨਾਲ ਮਿਲਿਆ ਹੋਇਆ ਤਾਂ ਪੀੜਤ ਪਰਿਵਾਰ ਆਪਣੇ ਸਾਥੀਆਂ ਦੇ ਨਾਲ ਇੱਥੇ ਪਹੁੰਚਦਾ ਹੈ ਹੰਗਾਮਾ ਕੀਤਾ ਜਾਂਦਾ ਹੈ ਦਫ਼ਤਰ ਦੇ ਵਿੱਚ ਨਾਰੇ ਬਾਜ਼ੀ ਤੱਕ ਕੀਤੇ ਜਾਂਦੇ ਇਸ ਮੌਕੇ ਤੇ ਪੀੜਤ ਜਸਵੀਰ ਸਿੰਘ ਅਤੇ ਸੁਦੇ ਸਾਥੀਆਂ ਦਾ ਕੀ ਕੁਝ ਕਹਿਣਾ ਹੈ ਆਓ ਸੁਣਦੇ ਹਾਂ ਜੀ ਨਾਮ ਤੁਹਾਡਾ ਜੀ ਮੈਂ ਜਦੋਂ ਮਨਜੀਤ ਸਿੰਘ ਆ ਜੀ ਮਨਜੀਤ ਸਿੰਘ ਸਤਿ ਸ਼੍ਰੀ ਅਕਾਲ ਜੀ ਇਹ ਨਾਰੇਬਦੀ ਕਰ ਰਹੀ ਸੀ ਹਾਂ ਜੀ ਖਲਾਬੇ ਸ਼ੁਰੂ ਹੋ ਰਹੀ ਵਿਸ਼ਵਕੋਰੀ ਦੇ ਕਲਾਸ ਕੀ ਮਾਮਲਾ ਸੀ ਮਾਮਲਾ ਇਹ ਹੈ ਜੀ ਮੇਰੇ ਪਿੰਡ ਤੋਂ ਮੇਰੇ ਦੋਸਤ ਨੇ ਜਸਵੀਰ ਸਿੰਘ ਤੇ ਬਲਜੀਤ ਸਿੰਘ ਇਹਨਾਂ ਦੀ ਜ਼ਮੀਨ ਦੇ ਸਬੰਧ ਵਿੱਚ ਮਾਮਲਾ ਹੈ ਇਹ ਇੰਤਕਾਲ ਦਰਜ ਹੈ ਜੀ 11/7/2024 ਦਾ ਪਹਿਲਾਂ ਇਹਦੀ ਪੜਤਾਲ ਹੋਈ ਆ ਉਹਨੇ ਮਨਜ਼ੂਰੀ ਲਈ ਪੇਸ਼ ਆ ਪ੍ਰੀਲਾ ਸਾਹਿਬ ਨਾਲ ਅਸੀਂ ਗੱਲ ਕਰੀ ਉਹ ਕਹਿੰਦੇ ਵੀ ਅਸੀਂ ਇਹਨੂੰ ਐਸਡੀਐਮ ਸਾਹਿਬ ਦੇ ਮਤਨਜ਼ਾ ਕਰਕੇ ਭੇਜ ਦਿੰਦੇ ਆ ਪਰ ਸਾਨੂੰ ਇਸ ਦਾ ਰੀਜ਼ਨ ਦੱਸਿਆ ਜਾ ਵੀ ਵੀ ਇਹਦੇ ਉੱਤੇ ਕੋਈ ਐਪਲੀਕੇਸ਼ਨ ਲੱਗਿਆ ਜਾ ਦੇ ਤੇ ਕੋਈ ਅਲੀਗੇਸ਼ਨ ਇੰਤਕਾਲ ਤੇ ਜੇ ਇਸੇ ਕੋਈ ਅਲੀਗੇਸ਼ਨ ਨਹੀਂ ਹੈਗਾ ਫਿਰ ਤੇ ਅੱਗੇ ਭੇਜਣ ਦਾ ਕੀ ਮੁੱਦਾ ਪਣਦਾ ਜੀ ਪਰ ਜਦੋਂ ਕੋਈ ਇੱਕ ਇਲਜ਼ਾਮ ਲਗਾ ਰਿਹਾ ਤੇ 7 ਲੱਖ ਹਾਂਜੀ ਪੜਵਾਰੀ ਨੂੰ ਮੈਂ ਪਹਿਲਾਂ ਪੜਵਾਰੀ ਕੋ ਗਿਆ ਪੜਵਾਰੀ ਨੂੰ ਮੈਂ ਪਹਿਲਾਂ 20000 ਰੁਪਏ ਦਿੱਤਾ ਵੀ ਇਹ ਸਬੰਧ ਦੇ ਵਿੱਚ ਹੀ ਉਹਨੇ 7 ਲੱਖ ਰੁਪਏ ਲੱਖ ਰੁਪਏ ਕੀਲੇ ਦੀ ਮੰਗ ਕੀਤੀ ਕਹਿੰਦਾ ਤਹਿਸੀਲਦਾਰ ਸਾਹਿਬ ਲੱਖ ਰੁਪਏ ਕੀਲਾ ਮੰਗ ਰਹੇ ਨੇ ਥੋੜਾ ਇੰਤਕਾਲ ਮਨਜ਼ੂਰ ਕਰਾ ਦਿੰਦੇ ਖਤ ਕੀਲੇ ਨਹੀਂ ਟੋਟਲ 7 ਲੱਖ ਰੁਪਏ ਫਿਰ ਸ਼ੁੱਕਰਵਾਰ ਨੂੰ ਉਹਨਾਂ ਦੇ ਪੜਵਾਰੀ ਸਾਹਿਬ ਨੇ ਮੈਨੂੰ ਕਿਹਾ ਵੀ ਸੋਮਵਾਰ ਤੁਸੀਂ ਨੰਬਰਦਾਰ ਨੂੰ ਲਿਆਓ ਮੈਂ ਥੋੜਾ ਇੰਤਕਾਲ ਮਨਜ਼ੂਰ ਕਰਾ ਦ ਸਰ ਸਰਕਾਰ ਵੱਡੇ ਵੱਡੇ ਦਾਅਵੇ ਕਰ ਲਿਆ ਕਿ ਇਸ ਵਾਰ ਅਸ਼ੋਕਪੁਰ ਦੇ ਨਕ ਸਾਊ ਸਾਊ ਝੂਠੇ ਦਾਅਵੇ ਨੇ ਕੋਈ ਕੋਈ ਕੰਮ ਨਹੀਂ ਹੁੰਦਾ ਠੀਕ ਹੈ ਡਬਲ ਕੁਝ ਨਹੀਂ ਆਇਆ ਜੀ ਪਹਿਲਾਂ ਵਾਲੇ ਘੱਟ ਲੈਂਦੇ ਸੀ ਹੁਣ ਵੱਧ ਗਏ ਡਬਲ ਹੋ ਗਿਆ ਆ ਕੇ ਦੇਖੋ ਬਜ਼ੁਰਗ ਕਿੰਨੇ ਪਿੱਟਦੇ ਨੇ ਜੀ ਕੋਈ ਕੰਮ ਨਹੀਂ ਹੁੰਦਾ ਔਰ ਇਹ ਵੀ ਤੋਂ ਕਹਿੰਦਾ ਨਾ ਕੋਈ ਬੁਲਾਉਣਾ ਹੁਣ ਆ ਦੇਖ ਲਓ ਤੁਸੀਂ ਇਹਦੇ ਵਿੱਚ ਜੇ ਕੋਈ ਨੁਕਸਾ ਜੀ ਤਾਂ ਮੈਨੂੰ ਦੱਸ ਦਿਓ ਮੈਂ ਤਾਂ ਜਵਾਬ ਦੇਇਆ ਜੇ ਕੋਈ ਨੋਟਰੀ ਇਹਦਾ ਦੇਖ ਲੈ ਮਨਜ਼ੂਰੀ ਲਈ ਦੇਖਾ ਸਾਨੂੰ ਪਹਿਲਾਂ ਝੂਠਾ 3 ਵਜੇ ਦਾ ਟਾਈਮ ਕਿ ਕਰਤਾ ਤੁਸੀਂ ਕੀ ਮੰਗ ਕਰਦੇ ਮੰਗ ਕਰਦੇ ਹਟਾ ਇੰਤਕਾਲ ਮਨਜ਼ੂਰ ਕੀਤਾ ਜਾਵੇ ਜੀ ਅਸੀਂ ਤਾਂ ਹੀ ਮੰਗ ਕਰਦੇ ਨਹੀਂ ਅਸੀਂ ਤਾਂ ਨਾ ਲਾਵਾਂਗੇ ਜੀ ਇਹਨਾਂ ਨੇ ਕੋਈ ਰਿਫਰੈਡ ਕਰ ਗਿਆ ਅਸੀਂ ਇਹਨਾਂ ਦਾ ਨਾਮ ਦਾ ਜਵਾਰ ਜ਼ਿੰਮੇਵਾਰ ਸਮਝ ਨਹੀਂ ਕਰਦੇ ਜੀ ਦੱਸੋ ਜੀ ਅਸੀਂ ਖਰਚਾ ਕਿੱਥੋਂ ਚਲਾਈਏ ਜੇ ਕੋਈ ਆਰਥਿਕ ਤੰਗੀ ਕਰਕੇ ਕੋਈ ਮੰਨ ਲਓ ਸੂਸਾਈਡ ਕਰਦਾ ਜੀ ਤਾਂ ਅਸੀਂ ਜ਼ਿੰਮੇਵਾਰੀ ਇਹ ਹੋਣਗੇ ਟਾਈਮ ਨੂੰ ਵੀ ਪੈਸਾ ਨਹੀਂਗਾ ਜੀ ਦੋ ਜਵਾਬ ਕਰਨ ਇਹ ਗੱਲਾਂ ਮਾਰਦੇ ਨੋਰੇ ਹਾਂ ਜੀ ਬੱਲੇ ਹਾਂ ਜੀ ਨਾਵੇ ਤੁਹਾਡੇ ਜਸਵੀਰ ਸਿੰਘ ਜੀ ਕੀ ਮਾਮਲਾ ਤੁਸੀਂ ਨਾਰੇਬਾਬੀ ਕਰ ਰਹੇ ਹੋ ਸ਼ਰਾਬਤੀ ਦੇ ਵਿੱਚ ਕੀ ਮਾਮਲਾ ਅਸੀਂ ਜ਼ਮੀਨ ਦਾ ਇੰਤਕਾਲ ਕਰਾਉਣਾ ਜੀ ਠੀਕ ਆ ਉਹ ਇੰਤਕਾਲ ਨਹੀਂ ਜੀ ਸਾਡੇ ਨੌ ਜੜ ਰਿਹਾ ਹੈ ਵਿਰਾਸਾ ਤੁਹਾਡਾ ਪਿੰਡ ਕਿਹੜਾ ਮਾਨਕੀ ਜੀ ਇਸ ਦੀ ਤਾਂ ਇੰਤਕਾਲਾ ਪੂਰਾ ਮਾਮਲਾ ਠੀਕ ਹੈ ਸਾਡੇ ਡੈਡੀ 2022 ਚ ਡੈਥ ਹੋ ਗਈ ਸੀ ਜੀ ਅਸੀਂ 5 ਜਾਣੇ ਹੈਗੇ ਆ ਮਾਲਕ ਠੀਕ ਆ ਇਹਨਾਂ ਨੂੰ ਦੱਸਿਆ ਵੀ ਹੋਇਆ ਤਸੀਲਦਾਰ ਤੇ ਪਟਵਾਰੀ ਨੂੰ ਉਹ ਸਾਡੇ ਨਾਉਂ ਹੀ ਇਹ ਕਰ ਰਹੇ ਸਾਨੂੰ 8 ਮਹੀਨੇ ਹੋ ਗਏ ਇੱਥੇ ਗੀੜੇ ਮਾਰਦਿਆਂ ਨੂੰ ਕਿਤੇ ਦੁਪਹਿਰ ਚ ਆਉਂਦੇ ਆ ਕਿਤੇ ਕਿਵੇਂ ਓਪਨੇ ਮੋੜ ਦਿੰਦੇ ਨੇ ਜੀ ਆਏ ਨੂੰ ਸਾਡਾ ਸਾਬਕਾ ਖਾਨਾ ਆਇਆ ਨ ਖਰਾਬ ਹੋਇਆ ਪਿਆ ਲਿਮਟ ਵਾਲੇ ਸਾਡੇ ਘਰੇ ਆਉਂਦੇ ਨੇ ਠੀਕ ਆ ਸਕੂਲ ਚੋਂ ਸਾਡੇ ਬੈਂਡ ਚੋਂ ਜਵਾਕ ਲਾਤੇ ਜੀ ਫੂਲ ਵਾਲੀ ਚੋਂ ਤੇ ਫੇਰ ਨਹੀਂ ਸੁਣਦੇ ਸਾਡੀ ਜੀ ਜਿਹੜੀ ਤੁਸੀਂ ਜਾਮ ਲਗਾ ਰਹੇ ਹੋ ਥੋੜਾ 7 ਲੱਖ ਰਿਸ਼ਵ ਲੋਗੀ ਗਈ ਹਾਂ ਜੀ ਇੱਕ ਗੱਲ ਬਸ ਇਹ ਵੀ ਇੰਤਕਾਲ ਚਾੜਾਂਗੇ ਗਵਾਹੀ ਨਹੀਂ ਦੋਏ ਹਾਂ ਗਵਾਹੀ ਹੈ ਪਟਵਾਰੀ ਨੇ ਸਭ ਤੋਂ 7 ਲੱਖ ਰੁਪਏ ਕਿਉਂਕਿ ਮੇਰਾ ਬ੍ਰਦਰ ਆਸੀ ਨਾਲ ਮੇਰੀ ਭਾਬੀ ਸੀਗੀ ਆਈ ਠੀਕ ਹੈ ਜੀ ਇਹਨਾਂ ਨੇ 10000 ਰੁਪਏ ਪਟਵਾਰੀ ਨੂੰ ਦੇ ਕੇ ਵੀ ਰੱਖਿਆ ਉਹਨੇ 10 15 ਨੇ ਰਸੇ ਮੋੜਤਾ ਚਮਨ ਪਟਵਾਰੀ ਆ ਜੀ ਸਾਰੇ ਪਟਵਾਰੀ ਗਲਤ ਨਹੀਂ ਗੇ ਚਮਨ ਦਾ ਕੀ ਨਾਮ ਹੈ ਚਮਨ ਚਮਲ ਚਮਲ ਆ ਜੀ ਚਮਲ ਹਾਂ ਜੀ ਤੁਸੀਂ ਕਿੰਨੀ ਵਾਰ ਗੱਲ ਕਰ ਕੀਤੀ ਤੇ ਵਾਰ ਫਟੋ ਘਟ ਸਾਨੂੰ ਜਨਵਰੀ ਦੇ ਆਉਣੇ ਜਨਵਰੀ ਦੇ ਜੀ ਦੂਜੀ ਵਾਰ ਸੁਦੀਲ ਦਾ ਸਰਦਾਰ ਸਾਹਿਬ ਨੇ ਵੀ ਕਈ ਵਾਰ ਅਸੀਂ ਸਰੌਦੀ ਵੀ ਗਏ ਆ ਜੀ ਉੱਥੇ ਡੀਸੀ ਆਇਆ ਸੀਗੇ ਉੱਥੇ ਪੇਸ਼ ਹੋਈ ਉਦੋਂ ਸੁਦੀਲ ਦਾ ਸਰਦਾਰ ਸਾਹਿਬ ਨੇ ਸਾਨੂੰ ਤੋਂ ਮਿਲ ਕਰਤਾ ਜੀ ਹਾਂ ਸੁਦੀਲ ਦੇ ਨਾਰੇਬਾਦੀ ਕੀਤੀ ਸੀ ਅੱਜ ਉਹਦੀ ਕੀ ਸਟੈਪ ਤੁਹਾਡਾ ਕੰਮ ਨਾ ਹੋਇਆ ਅਸੀਂ ਅੱਗੇ ਜਾ ਮਲੇਰ ਨਾਲ ਆਵਾਂਗੇ ਟਰਾਪ ਸਾਰੇ ਜ਼ਿਮੀਦਾਰ ਅਸੀਂ ਜੱਟ ਜ਼ਿਮੀਦਾਰ ਖੇਤੀਬਾੜੀਆਂ ਦੇ ਦਿਆਂਗੇ ਵੇਲੇ ਰੋਏ ਘੇੜੇ ਮਾਰਨੂੰ ਸਾਡਾ ਤਾਂ ਹੀ ਸਰਨਾ ਨਹੀਂ ਦਿੱਤੇ ਬੈਂਕ ਵਾਲੇ ਸਾਡੇ ਘਰ ਆਉਂਦੇ ਨੇ ਜਿਹਦੇ ਪੈਸੇ ਦੇਣੇ ਨੇ ਸਭ ਐਟੇ ਸਾਡੇ ਘਰੇ ਆਉਂਦੇ ਨੇ ਉਹ ਕਿਹਦੇ ਸਮਝਦੇ ਨੇ ਜੀ ਲਿਮਿਟ ਬਣੀ ਹੋਈ ਆ ਬੈਂਕ ਵਾਲੇ ਕਿਹੜੇ ਜਿਹਦਾ ਅੰਦਰ ਬੈਠੇ ਨੇ ਜੀ ਮੇਰਾ ਨਾਮ ਇਹ ਰਾਜਵੀਰ ਸਿੰਘ ਭੰਗੂ ਆ। ਜੀ ਮਾੜਲਾ ਹੋ ਗਿਆ ਜਿਸ ਸਮਾਗਮ ਤੇ ਇਹ ਨਾੜੀ ਮੱਤ ਕਰ ਰਿਹਾ। ਇਹ ਆਪਣੇ ਪਿੰਡ ਦੀ ਮਾਨਕੀ ਦਾ ਵੀਰ ਹੋਣੀ ਨੇ ਇਹਨਾਂ ਦਾ ਜ਼ਮੀਨ ਦਾ ਇੰਤਕਾਲ ਚੜਨਾ ਵੀ 9 ਮਹੀਨੇ ਤੋਂ ਅਸੀਂ ਗੇੜੇ ਮਾਰਦੇ ਆ ਨਾ ਕੋ। ਚਮਨ ਲਾਲ ਜੀ ਨੂੰ ਅਸੀਂ ਹੱਥ ਬੰਨ੍ਹ ਕੇ ਵੀ ਬੇਨਤੀ ਕੀਤੀ ਆ ਦੇਖੋ ਅਸੀਂ ਰੋਜ਼ ਆਉਣਾ ਤੁਸੀਂ ਤੁਸੀਂ ਕਹੇ ਨਾ ਦੁਸ਼ਮਣੀ ਪਾ ਕੇ ਜਾਂ ਕੋਈ ਕਿਸੇ ਨੂੰ ਬਦਨਾਮ ਕਰਕੇ ਖੁਸ਼ ਨਹੀਂ ਗਏ। ਵੀ ਚਲੋ ਜੋ ਕੰਮ ਪਿਆਰ ਨਾਲ ਹੋ ਜਾਵੇ ਉਹ ਲੜਾਈ ਨਾ ਕਰਕੇ ਜਾਂ ਧਰਨੇ ਲਾ ਕੇ ਉਹਦਾ ਕੋਈ ਕੰਮ ਹੱਲ ਨਹੀਂ ਹੁੰਦਾ ਠੀਕ ਹੈ ਜੀ ਗੱਲ। ਇਹਨਾਂ ਨੇ ਸਾਨੂੰ ਕੋਈ ਰਾਹ ਨਹੀਂ ਦਿੱਤਾ। ਤੇ ਕਹਿੰਦੇ ਕੁਰਸੀ ਨਾਮਾ ਪਟਵਾਰੀ ਸਾਹਿਬ ਦਾ ਥੋੜਾ ਫਰਜ ਸੀਗਾ ਕਰਾਉਣ ਦਾ ਕੁਰਸੀ ਨਾਮਾ ਪਟਵਾਰੀ ਸਾਹਿਬ ਦਾ ਦੱਸਣ ਦਾ ਫਰਜ ਨਹੀਂ ਸੀ ਤਸਵੀਲਦਾਰ ਸਾਹਿਬ ਨੂੰ ਅੱਜ ਅਸੀਂ ਦੱਸਿਆ ਚਮਨ ਲਾਲ ਜੀ ਚਮਨ ਲਾਲ ਤਸਵੀਲਦਾਰ ਸਾਹਿਬ ਸਾਨੂੰ ਅੱਜ ਕਹਿੰਦੇ ਤੁਸੀਂ ਦੱਸਣਾ ਸੀ ਕਹਿੰਦੇ ਤੁਹਾਨੂੰ ਪਤਾ ਨਹੀਂ ਤੁਸੀਂ ਜੱਟ ਜੀ ਮਿਲਰੋਂ ਤੁਸੀਂ ਆਪ ਦੱਸੋ ਪਟਵਾਰੀ ਨੂੰ ਨਹੀਂ ਪਤਾ ਜਿਹੜਾ ਆਪਣੀ ਪੋਸਟ ਤੇ ਆਇਆ ਉਹਨੂੰ ਵੀ ਤਾਂ ਪਤਾ ਵੀ